ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਸਵਾਰਿਓ, ਸਿੱਖਾਂ ਦਾ ਮਾਣ, ਮਰੇਲੇ ਦਾ ਹੀ ਸਿੰਘ ਹਾਂ। ਇੱਕ ਸਿੱਖ ਦਾ ਜਦੋਂ ਫਕੀਰ ਦੇ ਦਰ ਦੇ ਉੱਤੇ ਬਾਦਸ਼ਾਹ ਬਹਾਦਰ ਸ਼ਾਹ ਦੇ ਨਾਲ ਟਾਕਰਾ ਹੋਇਆ, ਉਸ ਵੇਲੇ ਦੀ ਵਾਰਤਾ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਨੇ। ਕਹਿੰਦੇ ਨੇ ਕਿ ਲਾਹੌਰ ਵਿੱਚ ਇੱਕ ਬੜਾ ਕਾਮਲ ਫਕੀਰ ਰਹਿੰਦਾ ਸੀ, ਜਿਸ ਕੋਲ ਬਾਦਸ਼ਾਹ ਬਹਾਦਰ ਸ਼ਾਹ ਤਕਰੀਬਨ ਆਇਆ ਜਾਇਆ ਕਰਦਾ ਸੀ। ਇੱਕ ਦਿਨ ਇੱਕ ਸਿੱਧਾ ਸਾਦਾ ਸਿੱਖ ਉਸ ਫਕੀਰ ਦੇ ਕੋਲ, ਨਿਹੰਗ ਸਿੰਘ ਬੈਠਾ ਸੀ, ਬਚਨ ਬਿਲਾਸ ਕਰ ਰਿਹਾ ਸੀ ਕਿ ਅਚਾਨਕ ਬਾਦਸ਼ਾਹ ਦੇ ਉੱਧਰ ਆਉਣ ਦੀ ਸੂਚਨਾ ਮਿਲੀ ਕਿ ਬਾਦਸ਼ਾਹ ਸਲਾਮਤ ਫਕੀਰ ਨੂੰ ਮਿਲਣ ਵਾਸਤੇ ਆ ਰਹੇ ਨੇ। ਫਕੀਰ ਦੀ ਕੁਟੀਆ ਨੂੰ ਸਿਪਾਹੀਆਂ ਨੇ ਚਾਰ ਚੁਫੇਰੇ ਤੋਂ ਘੇਰਾ ਪਾ ਲਿਆ ਅਤੇ ਘੇਰ ਕੇ ਬੈਠ ਗਏ। ਉਸ ਵੇਲੇ ਉਹ ਸਿੱਖ ਵੀ ਫਕੀਰ ਦੇ ਕੋਲ ਬੈਠਾ ਹੋਇਆ ਸੀ। ਸਿੱਖ ਦਸ਼ਮ ਪਿਤਾ ਜੀ ਦਾ ਸਿੱਖ ਸੀ, ਜਿਹੜਾ ਕਿ ਦਸਵੇਂ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਪੰਜਾਬ ਦੇ ਵਿੱਚ ਆਉਣ ਦੀਆਂ ਕਨਸੋਆਂ ਸੁਣੀਆਂ ਜਾ ਰਹੀਆਂ ਸਨ ਤੇ ਮਾਹੌਲ ਵਿੱਚ ਰਾਜਨੀਤਿਕ ਗਰਮੀ ਸੀ। ਬਾਦਸ਼ਾਹ ਫਕੀਰ ਕੋਲ ਆਇਆ ਤੇ ਫਕੀਰ ਨੇ ਬਾਦਸ਼ਾਹ ਨੂੰ ਆਦਰ ਸਹਿਤ ਬਿਠਾਇਆ ਤੇ ਬਾਦਸ਼ਾਹ ਨੇ ਚਾਰੇ ਪਾਸੇ ਨਿਗਾਹ ਘੁਮਾਈ ਤੇ ਸਿੱਖ ਵੱਲ ਵੇਖ ਕੇ ਅਚਾਨਕ ਬੋਲ ਉੱਠਿਆ ਤੇ ਫਕੀਰ ਨੂੰ ਪੁੱਛਣ ਲੱਗਾ ਕਿ ਇਹ ਮਰੇਲੇ ਦਾ ਸਿੱਖ ਹੈ? ਮਰੇਲੇ ਸ਼ਬਦ ਫਾਰਸੀ ਵਿੱਚ ਲੜਾਕਾ ਜੰਗਜੂ ਲਈ ਵਰਤੇ ਜਾਂਦੇ ਸਨ। ਉਸ ਦਾ ਕਹਿਣ ਦਾ ਭਾਵ ਇਹ ਸੀ ਕਿ ਇਹ ਜੰਗੀ ਨਿਹੰਗ ਸਿੰਘ ਹੈ ਜਿਹੜਾ ਇੱਥੇ ਬੈਠਾ ਹੈ। ਬਹਾਦਰ ਸ਼ਾਹ ਨੇ ਦਸ਼ਮ ਪਾਤਸ਼ਾਹ ਲਈ ਮਰੇਲਾ ਸ਼ਬਦ ਵਰਤ ਕੇ ਫਕੀਰ ਤੋਂ ਪੁੱਛਣਾ ਸ਼ੁਰੂ ਕੀਤਾ। ਸਾਈਂ ਫਕੀਰ ਨੇ ਸੋਚਿਆ ਕਿ ਬਾਦਸ਼ਾਹ ਦੇ ਮੂਡ ਦਾ ਪਤਾ ਨਹੀਂ ਹੁੰਦਾ, ਐਵੇਂ ਨਾ ਗਰੀਬ ਸਿੱਖ ਨੂੰ ਬੰਦੀਖਾਨੇ ਪਾਉਣ ਦਾ ਜਾਂ ਕਤਲ ਕਰਨ ਦਾ ਮਨਸੂਬਾ ਬਣਾ ਲਵੇ, ਹੁਕਮ ਦੇ ਦੇਵੇ। ਇਹ ਸੋਚ ਕੇ ਫਕੀਰ ਨੇ ਜਵਾਬ ਦਿੱਤਾ, ਨਹੀਂ ਬਾਦਸ਼ਾਹ ਸਲਾਮਤ, ਇਹ ਗੁਰੂ ਨਾਨਕ ਸ਼ਾਹ ਫਕੀਰ ਦੇ ਅਕੀਦੇ ਤੇ ਯਕੀਨ ਰੱਖਣ ਵਾਲਾ ਸ਼ਰਧਾਲੂ ਹੈ। ਬਾਦਸ਼ਾਹ ਚੁੱਪ ਰਿਹਾ ਤੇ ਸਿੱਖ ਯਕਦਮ ਭੁੜਕ ਪਿਆ ਤੇ ਕਹਿਣ ਲੱਗਾ ਉਸ ਦੇ ਚਿਹਰੇ ਦੇ ਉੱਤੇ ਅਲੌਕਿਕ ਜਲਾਲ ਪੈਦਾ ਹੋ ਗਿਆ, ਅੱਖਾਂ ਦੇ ਵਿੱਚੋਂ ਖੂਨ ਟਪਕਣਾ ਸ਼ੁਰੂ ਹੋ ਗਿਆ। ਕਹਿਣ ਲੱਗਾ, ਨਾ ਮੈਂ ਫਕੀਰ, ਨਾ ਮੈਂ ਮਰੇਲੇ ਦਾ ਹੀ ਸਿੱਖ ਹਾਂ, ਮਰੇਲੇ ਦਾ ਸਿੱਖ ਹਾਂ। ਦੋ ਤਿੰਨ ਵਾਰ ਉਸਨੇ ਕਿਹਾ। ਸਾਰਾ ਮਾਹੌਲ ਅਣਕਿਆਸੇ ਸਹਿਮ ਵਿੱਚ ਪਰੋਤਾ ਗਿਆ। ਬਾਦਸ਼ਾਹ ਸਭ ਕੁਝ ਸੁਣਦਾ ਰਿਹਾ ਤੇ ਅੰਤ ਫਕੀਰ ਨਾਲ ਵਿਚਾਰ ਕਰਕੇ ਤੇ ਉਸ ਦੇ ਦਰਸ਼ਨ ਕਰਕੇ ਵਾਪਸ ਮੁੜ ਗਿਆ। ਫਕੀਰ ਨੇ ਸੁੱਖ ਦਾ ਸਾਹ ਲਿਆ ਤੇ ਸਿੱਖ ਨੂੰ ਬੁਲਾ ਕੇ ਮੁਖਾਤਬ ਹੋ ਕੇ ਕਹਿਣ ਲੱਗਾ ਵੀ ਸਿੱਖੋ, ਤੁਹਾਡਾ ਵੀ ਕੋਈ ਪਤਾ ਨਹੀਂ ਲੱਗਦਾ। ਆਪੇ ਤਾਂ ਕਹਿੰਦੇ ਹੋ ਤੇ ਮੈਂ ਮੰਨਦਾ ਵੀ ਹਾਂ ਕਿ ਗੁਰੂ ਨਾਨਕ ਦੇਵ ਤੇ ਗੁਰੂ ਗੋਬਿੰਦ ਸਿੰਘ ਜੀ ਸਾਰੇ 10 ਗੁਰੂ ਸਾਹਿਬਾਨ ਇੱਕ ਜੋਤ ਹੋਏ ਨੇ, ਇੱਕੋ ਆਤਮਾ ਸਨ, ਤੇ ਫਿਰ ਫਰਕ ਕੀ ਹੋਇਆ? ਜਦ ਮੈਂ ਗੁਰੂ ਨਾਨਕ ਕਹਿ ਦਿੱਤਾ ਤਾਂ ਤੇਰੇ ਵਖਰੇਵੇਂ ਪਾਉਣ ਦੀ ਲੋੜ ਕੀ ਸੀ? ਸਿੱਖ ਬੋਲਿਆ, ਫਕੀਰ ਜੀ, ਫਰਕ ਕੋਈ ਨਹੀਂ ਸੀ, ਪਰ ਜਿਸ ਡਰ ਕਰਕੇ ਤੂੰ ਮੇਰੀ ਜਾਨ ਦੀ ਚਿੰਤਾ ਕਰਕੇ, ਜਾਨ ਬਚਾਉਣੀ ਕਰਕੇ ਇਹ ਕਿਹਾ ਸੀ, ਉਹ ਸਾਨੂੰ ਮਨਜ਼ੂਰ ਨਹੀਂ। ਹੈਣ ਸਭ ਗੁਰੂ ਇੱਕੋ ਜੋਤ, ਪਰ ਜਿਸ ਤਰਜ਼ ਵਿੱਚ ਬਾਦਸ਼ਾਹ ਨੇ ਪੁੱਛਿਆ ਸੀ ਤੇ ਜਿਸ ਤਰਜ਼ ਵਿੱਚ ਤੁਸੀਂ ਮੇਰੀ ਜਾਨ ਬਚਾਉਣ ਲਈ ਕਿਹਾ ਸੀ, ਸਾਨੂੰ ਉਹ ਮਨਜ਼ੂਰ ਨਹੀਂ। ਇਹ ਨਿਮਾਣੀ ਜਿੰਦ ਨੂੰ ਆਪਣਾ ਗੁਰੂ ਲੁਕਾਏ ਕੇ ਜੇ 4 ਦਿਨ ਜ਼ਿੰਦਗੀ ਵਧਾ ਵੀ ਲਈ ਤੇ ਕੀ ਖੱਟ ਲਿਆ? ਸਾਨੂੰ ਗੁਰੂ ਲੁਕਾਉਣਾ ਮਨਜ਼ੂਰ ਨਹੀਂ। ਜਿਨ ਗੁਰ ਗੋਪਿਆ ਆਪਣਾ, ਸੇ ਲੈਂਦੇ ਢਾਹ ਫਿਰਾਈ, ਤਿਨ ਕੀ ਭੁੱਖ ਕਦੇ ਨਾ ਉਤਰੈ, ਨਿਤ ਭੁੱਖਾ ਭੁੱਖ ਕੂਕਾਹੀ। ਅੱਜ ਦੇ ਸੰਦਰਭ ਵਿੱਚ ਸਿੱਖ ਨਿੱਕੇ ਨਿੱਕੇ ਨਿੱਜੀ ਹਿੱਤਾਂ ਦੀ ਪੂਰਤੀ ਵਾਸਤੇ ਹਰ ਰੋਜ਼ ਆਪਣਾ ਗੁਰੂ ਲੁਕਾ ਕੇ ਰੱਖਣ ਦੀ ਕਵਾਇਦ ਕਰਦਾ ਹੈ। ਕਦੀ ਕੋਈ ਨੌਕਰੀ ਲੈਣ ਦੀ ਖਾਤਰ ਕੇਸ ਕਤਲ ਕਰਵਾ ਕੇ, ਕਦੀ ਕੋਈ ਵਪਾਰ ਲੈਣ ਦੀ ਖਾਤਰ ਤੇ ਕਦੀ ਆਪਣੀਆਂ ਜ਼ਮੀਨਾਂ ਬਚਾਉਣ ਦੀ ਖਾਤਰ ਤੇ ਕਦੀ ਕਦੀ ਅਣਗਹਿਲੀ ਕਰਕੇ, ਕਿਉਂਕਿ ਕਈ ਗੰਭੀਰ ਹੋ ਕੇ ਇਹਨਾਂ ਨੂੰ ਡੂੰਘਾ ਸੋਚਿਆ ਨਹੀਂ। ਪਰ ਵਾਰੇ ਜਾਈਏ ਐਸੇ ਗੁਰਸਿੱਖ ਦੇ, ਜਿਸ ਨੇ ਬਾਦਸ਼ਾਹ ਬਹਾਦਰ ਸ਼ਾਹ ਦੇ ਸਾਹਮਣੇ ਵੀ ਆਪਾ ਭਾਵ ਵਿਖਾ ਦਿੱਤਾ। ਕਹਿਣ ਲੱਗਾ, ਹਾਂ, ਮੈਂ ਮਰੇਲੇ ਦਾ ਸਿੱਖ ਹਾਂ ਭਾਈ, ਜੋ ਕਰਨਾ ਹੈ ਕਰ ਲੈ। ਪਰ ਬਾਦਸ਼ਾਹ ਤੇ ਮਨ ਦੇ ਵਿੱਚੋਂ ਕੋਈ ਵੀ ਐਸੀ ਵਿਚਾਰ ਨਹੀਂ ਨਿਕਲੀ। ਚੁੱਪਚਾਪ ਉਹ ਆਪਣੇ 19 ਕਦਮੀ ਹੀ ਫਕੀਰ ਨੂੰ ਮਿਲ ਕੇ ਵਾਪਸ ਚਲੇ ਗਿਆ। ਸੋ ਇਹ ਸੀ ਪਿਆਰਿਓ ਇੱਕ ਸਿੱਖ ਦਾ ਅਕੀਦਾ, ਇੱਕ ਸਿੱਖ ਦੀ ਸੱਚਾਈ, ਇੱਕ ਸਿੱਖ ਦੀ ਅਸਲੀ ਪ੍ਰੀਖਿਆ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਗੁਰੂ ਸਵਾਰਿਓ, ਇੱਥੇ ਸਮਾਪਤੀ ਕਰੀਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।